ਪਿੱਛੇ ਖੜ ਗਿਆ ਅੱਗੇ ਫੇਰ ਨਾ ਕਿਤੇ ਸਾਨੂੰ ਕਿਤੇ ਮਾਰੂ ਗਾਂ ਕੱਢੀ ਜਾਂਦੇ ਕੋ ਵੀ। ਹਜੇ ਤੁਹਾਡੀ ਪਹਿਲ ਆ ਬਾਈ, ਜੇ ਤੁਸੀਂ ਲੈ ਸਕਦੇ ਲੈ ਲਓ।
ਸਹੀ ਗੱਲ ਹੈ। ਬਾਈ ਨੂੰ ਐ ਹੋ ਗਿਆ ਹੁਣ ਵੀ ਪਤਾ ਨਹੀਂ ਉਹ ਵੀ ਖੜ ਗਏ, ਇਹ ਵੀ ਖੜ ਗਏ, ਭਾਰਾ ਨਹੀਂ ਪੈ ਗਿਆ।
ਨਾ ਨਾ, ਅਸੀਂ ਤਾਂ ਗਾਹਾਂ ਵਗ ਜਾਂਦੇ ਹਾਂ।
ਗੱਲ ਐ ਹੋਣੀ ਹਨਾ, ਇਹ ਬਾਈ ਦੇ ਦਿਲ ਚ ਆਏ ਆ।
ਨਹੀਂ ਬਾਈ, ਅਸੀਂ ਤਾਂ
ਉਹ ਕਦੇ ਕਹਿੰਦਾ
ਉਹ ਨਹੀਂ ਯਾਰ, ਅਸੀਂ ਤਾਂ ਗਾਹਾਂ ਵਗ ਜਾਂਦੇ, ਇਹ ਉਹ ਹੈ।
ਯਾਰ ਤਾਇਆ ਪਤਾ ਚਾਚਾ ਕੀ ਗੱਲ ਆ, ਹੋਰ
ਉਹ ਐ ਨਹੀਂ ਗੱਲ ਹੈਗੀ ਕਈ ਮਗਰ ਗੱਲ ਕੀ ਆ ਬਾਈ। ਇੱਕ ਮਿੰਟ, ਅਸੀਂ ਖੜ ਗਏ, ਤੁਸੀਂ ਉਹ ਨਹੀਂ ਅਲ-
ਇੰਨੇ ਜਾਣੇ ਪਤੰਦਰੋਂ ਸਾਡੇ ਦੋ ਪਿੱਛੇ ਜਾਓਗੇ, ਅਸੀਂ ਜਾਵਾਂਗੇ ਤਾਂ ਸਿਆਣੇ ਬੰਦੇ ਨੂੰ
ਉਹ ਨਹੀਂ, ਸਿਆਣੇ ਬੰਦੇ ਨੂੰ ਨਹੀਂ।
ਜਿਹਦੇ ਜਿਹਦੇ ਮੁਕੱਦਰਾਂ ਜਾਂ ਜਿਹਦੇ ਦਾਣਾ ਪਾਣੀ ਲਿਖਿਆ ਖਾਣਾ ਉਹਦਾ ਹੀ ਆਣੇ।
ਹਾਂ।
ਹਾਂ, ਦੰਦ ਛੇ ਆ ਵੀਰੇ, ਛੱਡ ਦੇ।
ਠੀਕ।
ਛੇ ਆ।
ਹਾਂ, ਤਾਂ ਕੀ ਮੰਗਿਆ ਦਾ?
ਪੈਂਤੀ ਹਜ਼ਾਰ ਰੁਪਇਆ ਮੰਗਿਆ ਜੀ।
ਕਿੰਨੇ ਟਾਈਮ ਦੀ ਗੱਭਣ ਬਾਈ, ਕਿ ਤਿਆਰੀ ਆ?
ਤਿਆਰ ਹੀ ਆ ਵੀਰੇ, ਦਾ ਥੋੜਾ ਟਾਈਮ ਲੈਂਦੀ ਆ। ਪੈਂਤੀ ਬਾਈਆਂ ਤੋਂ ਮੰਗਿਆ ਜੀ।
ਹਾਂ, ਇੰਨੇ ਮੰਗਿਆ ਬਾਈ ਬਾਈ।
ਚੱਕੀ ਨਾ ਢਿੱਡ ਬਸ।
ਨਹੀਂ ਨਹੀਂ, ਉਹ ਨਹੀਂ ਚੀਜ਼ ਬਾਈ, ਬੇਫਿਕਰ ਰਹਿ। ਮੇਰਾ ਵੀ ਕੰਮ ਡਾਕਟਰੀ ਦਾ ਪਸ਼ੂ ਵਾਲਾ, ਬਾਕੀ ਇਹਦਾ ਤੂੰ ਬੇਫਿਕਰ ਰਹਿ।
ਕਿਵੇਂ ਹੈ ਫੜਾਓ ਰਾ ਤੇ ਬਾਈ ਵਾਂਗੂ ਆਪਾਂ ਬਹਿ ਕੇ ਸੌਦਾ ਨਹੀਂ ਕਰਦੇ ਗਾ, ਪਤਾ ਲੜ ਇੱਥੇ ਲੜਾਈ ਵੀ ਹੋਊਗੀ।
ਹੋਰ ਕਰ ਲਾ, ਇੱਕ ਇੱਕ ਹੀ ਲੈਣੀ ਆ।
ਹਾਂ,
ਇਹਦੇ ਨਾਲ ਹੋਰ ਪਾ ਦੇ ਕੋਈ।
ਹੋਰ ਕਰ ਲੈ, ਇੱਕ ਹੋਰ ਦੇਵਾਂ। ਫੜੀ, ਕੋਈ ਨਹੀਂ ਕੋਈ ਨਹੀਂ।
ਖੜ ਖੜ ਜਾ। ਉਹ ਚੰਗੀ ਮਾੜੀ ਨਾ।
ਇੱਕ ਦਾ ਇੱਕ ਦਾ ਕਰਾ, ਇੱਕ ਦਾ ਕਰਾ।
ਆ ਫੜ ਪੱਟ।
ਉਹ ਇਹ ਨਹੀਂ ਲੜ ਚੱਲਣੀ, ਚੱਲ ਚੱਲ।
ਅੱਛਾ, ਕੋਈ ਨੀ ਨਿਬੇੜਦਾ।
ਉਹ ਬਾਈ, ਉਹ ਖੁਰਾਂ ਵਾਲੀ ਕਿਵੇਂ ਹੈ?
ਕਿਹੜੀ?
ਉਹ ਵੀ ਸੂਣ ਵਾਲੀ ਆ।
ਸੂਣ ਵਾਲੀ ਉਹ ਵੀ।
ਉਹ ਸਿੰਘ ਜਿਹਾ ਕੋ ਹੋਇਆ ਨਾ।
ਸਿੰਘ ਦਾ ਚਾਚਾ ਕੰਧਾ ਕੁੰਧਾ ਨਾਲ ਘਸਾਈ ਜਾਂਦੀਆਂ ਨੇ ਯਾਰ ਬੈਠੀਆਂ।
ਉਹਨੇ ਫੜੀ ਉਹਨੂੰ ਪੱਠ ਨੂੰ। ਕੋਈ ਨੀ ਕੋਈ ਹੂੰ
ਪੱਠ ਚੀਜ਼ ਹੈਗੀ, ਚੀਜ਼ ਆ ਇੱਕ ਕੁੜੀ ਆ।
ਬਾਰੇ ਦੱਸਦਾ।
ਇਹ ਵੀ ਗੱਭਣ ਹੈ? ਨਹੀਂ ਪਤਾ ਲੱਗੇ।
ਜੇ ਤੈਨੂੰ ਨਹੀਂ ਪਤਾ ਲੱਗਿਆ ਫਿਰ ਪਤਾ ਕਿਉਂ ਲੱਗੂ?
ਹਾਂ ਬਾਈ, ਆਹ ਵਿੱਚ ਵਿੱਚ ਪਾਉਣੀ ਹੈ।
ਉਹਦਾ ਨਵੇੜ ਫਿਰ ਇਹਦਾ ਕਰਦੇ ਆ ਬੇਟਾ, ਉਹਦਾ ਨਵੇੜ।
ਲੈ ਵੀ
ਪਹਿਲਾਂ ਇੱਕ ਦਾ ਹੀ ਨਵੇੜ ਚਾਚਾ,
ਹਾਂ ਹਾਂ, ਕੱਲੀ
ਤਾਂ ਫੜ,
ਬਾਅਦ ਚ।
ਕੱਲੀ ਦਾ ਸਾਨੂੰ ਵੀ ਸੌਖਾ ਲੱਗੂਗਾ ਨਾ।
ਆ ਪੈਸੇ ਵੀ ਰੱਖਣੇ ਨੇ। ਵੀਹ ਹਜ਼ਾਰ ਦੀ ਬੱਕਰੀ ਪਾ ਦੇ।
ਨਹੀਂ ਯਾਰ।
ਕੱਟਾ ਦਾ ਮੁੱਲ ਮੈਂ ਵੀ ਲਾਉਂਦਾ ਗਾ।
ਨਹੀਂ ਫਿਰ ਆਪਾਂ ਤੈਨੂੰ ਕਿਹਾ ਹੀ ਨਹੀਂ ਕਿ ਚੱਲ ਐ।
ਜੇ ਮੈਂ ਤੇਰੇ ਇੱਥੋਂ ਚੱਲ ਪੈਂਦਾ ਕੱਟਾ ਲਾਵਾਂ, ਇਹ ਵੀ ਗੱਲ ਮਾੜੀ ਹੁੰਦੀ ਹੈ।
ਪਤਾ ਗੱਲ ਆ, ਮੇਰੀ ਗੱਲ ਸੁਣ, ਚੱਲ ਜਾ ਤੂੰ ਦਸ ਹਜ਼ਾਰ ਤੋਂ ਚੱਲ ਪਾ ਤਾਂ ਵੀ ਕੋਈ ਗੱਲ ਨਹੀਂ, ਪਰ ਵਿਕਣੀ ਤਾਂ ਉੱਥੇ ਹੀ ਹੈ ਜਿੱਥੇ ਦਾ ਅਸਲ ਘਰ ਆ।
ਘਰ ਤਾਂ ਫਿਰ ਐਵੇਂ ਜੇ ਮੈਂ ਤੁਹਾਨੂੰ ਦਸ ਹਜ਼ਾਰ ਚੱਲ ਪੈਂਦਾ ਫਿਰ ਬਹੁਤ
ਹਾਂ, ਜਾਂ ਫੇਰ ਕਹਿੰਦਾ ਉਹੀ, ਮੈਂ ਕਹਿੰਦਾ ਭਾਵੇਂ ਦੋ ਹਜ਼ਾਰ ਤੋਂ ਚੱਲ ਪਾ।
ਫਿਰ ਸ਼ਰਮ ਬਾਹਲੀ ਕਰਨੀ ਪੈਂਦੀ ਯਾਰ। ਹੈਂ, ਬਾਹਲੀ ਸ਼ਰਮ ਕਰਨੀ ਪੈਂਦੀ ਯਾਰ।
ਬਾ ਪੱਕੀ ਜਿਹੀ ਦੱਸ, ਪੱਕੀ ਜਿਹੀ ਲੈ ਲੈ ਕਰਕੇ
ਫਿਰ ਤੂੰ ਦੱਸ ਹੁਣ ਪੱਕੀ ਯਾਰ।
ਕਰ ਲਾ, ਦੇਖ ਕੇ ਆਪੇ ਕਰ।
ਨਹੀਂ, ਤੂੰ ਮੈਨੂੰ ਆ ਜਾ ਫਿਰ ਯਾਰ ਅਗਰ ਹਟ ਜਾ।
ਦੋ ਹਜ਼ਾਰ ਰੁਪਇਆ ਘੱਟ ਦੇ ਦੇ।
ਅੱਗੇ ਤੋਂ ਬੱਕਰਾ ਲੈ ਗਏ, ਇਹੀ ਬੜ ਕੇ ਉੱਥੇ ਲੈ ਕੇ ਆ ਲਾਲ ਰੰਗ ਦੀ, ਇਹੀ ਕੁਛ ਹੈਗੀ। ਅਸੀਂ ਲੈ ਕੇ ਆਏ ਪਹਿਲਾਂ ਇੱਕ ਹੋਰ, ਇਹ ਕਹਿੰਦਾ ਸਾਨੂੰ ਦੋ ਕੁ ਹੋਰ ਚਾਹੀਦੇ, ਕਹਿੰਦਾ ਅਸੀਂ ਫਿਰ ਟੱਪ ਜਾਣੇ।
ਬੱਤੀ ਹਜ਼ਾਰ ਦੀ ਪੱਠ ਲੈ ਯਾਰ ਚਾਚਾ, ਜ਼ਿਆਦੀਆਂ ਗੱਲਾਂ ਨਾ।
ਮੈਨੂੰ ਪਤਾ ਕਿੱਥੇ ਖੜਾ ਹੈ।
ਨਹੀਂ, ਉਹ ਝਾਕਦਾ ਨਹੀਂ ਹੈਗਾ ਵੀਰੇ, ਉਹ ਝਾਕ ਹੁਣ ਛੱਡ ਦੇ। ਚੀਜ਼ ਚੀਜ਼ ਦਾ ਅੰਤਰ ਹੈ।
ਇੱਕੀ ਹਜ਼ਾਰ ਦੀ ਬੱਕਰੀ ਪਾ ਯਾਰ।
ਨਹੀਂ ਜੀ,
ਹੈਂ
ਕੀ ਦੱਸ ਬਈ ਯਾਰ।
ਉਹ ਫਿਰ ਯਾਰ ਇਹਨਾਂ ਗਲ ਕੇ ਵੜਦੀ ਯਾਰ, ਅੱਗੇ ਇਹਨੂੰ ਦਬਾਤੀ ਯਾਰ ਲਗਾ ਉਹਦਾ ਸਾਨੂੰ ਮੈਂ ਇੰਨੇ ਬਾਅਦ ਦਬਾਈ ਐ, ਇੱਥੇ ਆ ਕੇ ਪਤਾ ਨਹੀਂ ਗੱਲ ਕਰੀ ਇਹਨਾਂ ਦੀ ਯਾਰ।
ਚਾਚਾ ਮੇਰੀ ਸੁਣ ਗੱਲ, ਅਗਲੇ ਨੂੰ ਪੁੱਗ ਗਈ, ਅਗਲਾ ਅਠਾਰਾਂ ਹਜ਼ਾਰ ਚ ਦੇ ਗਿਆ, ਸਤਾਰਾਂ ਚ ਦੇ ਗਿਆ, ਫ੍ਰੀ ਫੜਾ ਗਿਆ ਤੈਨੂੰ, ਉਹ ਗੱਲ ਵੱਖਰੀ ਆ। ਜਿੱਥੇ ਆਪਾਂ ਨੂੰ ਪੁੱਗੂਗੀ ਆਪਾਂ ਲਵਾਂਗੇ।
ਹੁਣ ਫਿਰ ਤੂੰ ਦੱਸ ਵੀ ਐਂਡ ਦੱਸ।
ਹਾਂ, ਨਾ ਤਾਂ ਆਪਾਂ ਨੂੰ ਉਹਦਾ ਪਤਾ ਅਗਲਾ ਕਿਵੇਂ ਲਿਆਇਆ ਕਿਵੇਂ ਨਹੀਂ।
ਥੱਲੇ ਆ ਜਾ ਤੂੰ ਯਾਰ, ਥੱਲੇ ਆ ਕੇ ਤੈਨੂੰ ਦੱਸ ਵੀ ਆ
ਹਾਂ, ਤੂੰ ਬੋਲਣਾ ਹੁਣ ਤਾਂ ਪੱਕਾ।
ਬਾਈ ਦੀ ਪਾ ਲੈ।
ਨਹੀਂ ਹੁੰਦੀ ਬੱਕਰੀ ਤੀਹ ਹਜ਼ਾਰ ਦੀ ਲਿਆ।
ਕੀ ਦੀ ਨੀ ਹੁੰਦੀ। ਥੱਲੇ ਆ ਪੱਚੀ ਤੋਂ ਬਾਈ, ਜੇ ਬੱਕੇ ਥੱਲੇ ਜੇ ਦੇਣੀ ਐ
ਨਹੀਂ, ਪੱਚੀ ਤੋਂ ਥੱਲੇ ਨਹੀਂ ਬਣਨੀ, ਫੇਰ ਨਹੀਂ ਬਣਦੀ
ਗੱਲ ਠੀਕ ਆ, ਜੇ ਥੱਲੇ ਆ ਜਾ ਪੱਚੀ ਤੋਂ,
ਨਾ ਕੋਈ ਗੱਲ ਨਾ। ਸੌਦਾ ਦੇ ਕੇ ਖਰਾਜ ਹੀ ਆਪਾਂ ਯਾਰ, ਪਰ ਸੌਦਾ ਮਾਲ ਮੁੱਲ ਲੱਗਿਆ ਨਹੀਂ ਨਾ ਕਿ ਮਿਲਦੀਆਂ ਨਹੀਂ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਨੇ ਯਾਰ।
ਥੱਲੇ ਆ ਜਾ ਪੱਚੀ। ਉਹ ਬਥੇਰੀਆਂ ਬਥੇਰੀਆਂ, ਐ ਨਾ ਗੱਲ ਕਰ ਮਿਲਦੇ ਨੇ ਹੈਗੀਆਂ।
ਉਹ ਕਾਹਨੂੰ ਮਿਲਦੀਆਂ
ਹਾਂ ਜੇ ਮੈਂ ਤਾਂ ਇਹ ਤੋਂ ਪੰਦਰਾਂ ਹਜ਼ਾਰ ਰੁਪਏ ਲਾਈ ਜਾਵਾਂ, ਇਹ ਵੀ ਗੱਲ ਮਾੜੀ ਐ।
ਯਾਰ? ਚਾਚਾ ਮੈਂ ਉਹੀ ਗੱਲ ਕਹਿੰਦਾ, ਪੰਦਰਾਂ ਚਾਹੇ ਤੂੰ ਪੰਜ ਲਾ, ਮੈਂ ਤੈਨੂੰ ਇਹ ਨਹੀਂ ਕਹਿੰਦਾ।
ਨਹੀਂ ਤਾਂ ਤੁਸੀਂ ਗੁੱਸਾ ਵੀ ਕਰ ਜਾਂਦੇ ਹੋ।
ਗੁੱਸਾ ਕਾਹਦਾ ਇਹਦੇ ਚ?
ਜੇ ਮੈਂ ਦਸ ਲਾਉਣ ਲੱਗਾ ਮੈਂ ਕਿ ਦਸ ਕਿਲੋ ਖਰਾਬ ਕਰਤੀ ਯਾਰ।
ਫਿਰ ਮੈਂ ਪੰਜਾਹ ਮੰਗ ਲੈਂਦਾ।
ਉੱਤੇ ਗਾਹ ਖੜੇ ਨਾਲ ਲੱਗਾ ਨਹੀਂ ਮੰਗ ਲੈ ਯਾਰ, ਤੂੰ ਰਾਹ ਛੱਡ ਦੇ, ਪੱਚੀ ਤੋਂ ਥੱਲੇ ਆ ਜਾ।
ਚੱਲ ਚਾਚਾ ਨਵੇੜ ਜਲਦੀ ਕਰ।
ਨਹੀਂ, ਪੱਚੀ ਤੋਂ ਥੱਲੇ ਨਹੀਂ ਹੋਣੀ ਚਾਚਾ, ਉੱਪਰ ਜਾਊਗੀ ਬੱਕਰੀ ਦੇ, ਤੈਨੂੰ ਸਹੀ ਦੱਸਤੀ।
ਇਹ ਉੱਥੇ ਆਂਦਾ ਨਾ
ਹਾਂ
ਹਾਂ
ਹੁਣ ਤੁਸੀਂ ਦੱਸੋ ਬਾਈ, ਕਿਤੇ ਐਂ ਨਾ ਕਹੋ ਵੀ ਨਾ।
ਨਵੇੜ ਆਪਾਂ ਤੇ ਤੇਰੇ ਤੋਂ ਛੱਡੀ, ਉਹ ਬੱਕਰੇ ਦਾ ਤੂੰ ਨਵੇੜਾ, ਬੱਕਰੀ ਦਾ ਤੂੰ ਨਵੇੜਤਾ ਹੀ ਨਾ।
ਹੁਣ ਦੱਸ ਇੱਕ ਮਿੰਟ, ਉਹ ਬੱਕਰਾ ਮੈਂ ਨਿਬੇੜ ਕੇ ਆ ਬੱਕਰਾ ਮੈਂ ਨਿਬੇੜਿਆ, ਇਹਦੇ ਮੈਨੂੰ ਨਿਬੇੜਨਾ ਪਊ। ਹੁਣ ਇਹ ਵਿਚਾਰੇ ਬੰਦੇ ਮਾਰਨੇ।
ਨਾ ਨਾ ਇਹ ਨਵੇੜ ਦੂਜੀ ਵੀ ਵੇਖਾਂਗੇ, ਇਹ ਨਵੇੜ ਦੂਜੀ ਵੀ ਵੇਖਾਂਗੇ।
ਖੜ ਜਾ ਇੱਕ ਮਿੰਟ, ਖੜ ਜਾ ਖੜ ਜਾ। ਹੁਣ ਬੰਦੇ ਦੇ ਉੱਪਰ ਸਦਾ ਰੱਬ ਵਰਗਾ ਭਰੋਸਾ ਹੈ। ਨਹੀਂ
ਨਹੀਂ ਨਹੀਂ ਠੀਕ, ਪਤਾ ਗੱਲ ਆ, ਮੇਰੀ ਗੱਲ ਸੁਣ, ਆਪਾਂ ਤਾਂ ਗੱਲ ਇੱਕ ਕਰਦੇ ਆ, ਬਾਈਆਂ ਨੂੰ ਨਾ ਮਾਰ, ਸਾਨੂੰ ਨਾ ਮਾਰ, ਜਿੱਥੇ ਤੈਨੂੰ ਬੱਕਰੀ ਲੱਗਦੀ ਆ ਉੱਥੇ ਕਰ ਦੇ,
ਮਹੀਨੇ ਜ਼ਿਆਦਾ ਰੋਜ਼ਾਂ ਦਾ ਯਾਰ, ਇੱਕ ਪਾਸੇ ਗਲ ਵੱਢੀ ਜਾਈ ਯਾਰ, ਰੋਜ਼ਾਂ ਦਾ ਮਹੀਨਾ ਜ਼ਿਆਦਾ ਬਾਈ ਗੱਲ ਕਰਨਾ ਨਹੀਂ ਹੈਗਾ ਆਪਾਂ ਯਾਰ।
ਠੀਕ ਆ ਨਾ? ਹਾਂ ਯਾਰ ਮੈਂ ਤੇਰੇ
ਇਹ ਨਾਲ ਕੋਈ ਦੋ ਪੈਸੇ ਨਾਲ ਨਾਲ ਜਾਣ ਯਾਰ ਬਾਈ ਯਾਰ, ਯਾਰ ਨਾਲ ਦਾ ਇਹੀ ਹੋਊਗਾ ਲਗਾ ਬੰਦਾ ਚੰਗਾ ਦੀ ਯਾਰ।
ਯਾਰ ਚਾਚਾ ਜੇ ਚੀਜ਼ ਆ ਤੇ ਤਾਂ ਹੀ ਆ। ਲੈ ਫੜ ਕੇ ਬੱਕਰੀ ਹੁਣ।
ਕੰਮ ਕਰਕੇ ਸੱਟ ਮਾਰ
ਨਾ ਫੜ ਤੇਈ ਹਜ਼ਾਰ ਦੀ ਪਾ ਦੇ,
ਨਹੀਂ ਨਹੀਂ ਹੋਣੀ ਚਾਚਾ, ਦੂਰ ਆ ਕੰਮ ਯਾਰ, ਫੇਰ ਰਹਿਣ ਦੇ, ਕੋਈ ਰਹਿਣ ਦੇ।
ਦੂਜੀ ਦਾ ਵੀ ਦੱਸ ਨਵੇੜ ਇਹਦਾ ਫਿਰ।
ਤੇਰੇ ਬੱਕਾ ਦੋ ਬਚੂਗਾ।
ਨਹੀਂ ਪਾ ਦੋ ਵੇਚ, ਇੱਕ ਵੇਚ, ਚਾਰ ਵੇਚ,
ਨਹੀਂ ਐ ਨਹੀਂ ਪਤਾ ਜਦੋਂ ਇਹਦਾ ਹੋ ਗਿਆ ਤੇ ਨਾ ਦੇ ਫਿਰ ਕੋਈ ਹੋਰ ਫੜ ਲਾਂਗੇ
ਮੈਂ ਤੇਰੀ ਗੱਲ ਨਾਲ ਸਹਿਮਤ ਆ। ਫਿਰ ਆਪਾਂ ਨੂੰ ਮਾਰਦੀ ਆ ਚਾਹੇ ਆਪਣੀ ਮੇਰੀ ਖਰੀਦ ਤੇ ਵੀ ਨਹੀਂ ਪਹੁੰਚਿਆ ਜੇ ਸਹੀ ਪੁੱਛੇ ਤੂੰ ਯਾਰ।
ਯਾਰ। ਇਹਦਾ ਹੁਣ ਕੀ ਪਤਾ ਫਿਰ ਤੁਹਾਡੀ ਖਰੀਦ ਆ ਯਾਰ, ਕਿਵੇਂ ਗੱਲ ਕੀ ਤੁਹਾਡੀ ਖਰੀਦ ਕਰੀ ਆ, ਕਿਵੇਂ ਗੱਲਬਾਤ ਕਰੀ ਹੋਈ ਹੈ।
ਹਾਂ ਯਾਰ ਚਾਚਾ ਤੂੰ ਆਪ ਸਿਆਣਾ, ਚੰਗਾ ਪਸ਼ੂ ਤਾਂ ਚੰਗੇ ਰੁਪਈਆਂ ਨਾਲ ਹੀ ਮਿਲਦਾ ਯਾਰ।
ਤੇ ਆਪਾਂ ਚੌਵੀ ਹਜ਼ਾਰ ਦੀ ਯਾਰ।
ਨਹੀਂ ਪੈਂਦੀ।
ਇੱਕ ਮਿੰਟ ਯਾਰ, ਦੇਣੀਆਂ ਦੇ ਬੱਕੀ ਜਮਾ ਨਹੀਂ ਯਾਰ। ਤਾਂ ਹੁਣ ਜਮਾ ਐਂਡ ਤੇ ਗੱਲ ਵਾਗੀ।
ਮੈਂ ਤੇਰੇ ਦਿਲ ਦੀ ਪੁੱਛਦਾ, ਤੂੰ ਪੱਚੀ ਦੀ ਕਹੇਂਗਾ,
ਨਾ ਨਾ ਪੱਚੀ ਦਾ ਮੰਨਦੇ ਨਹੀਂ ਇਹ, ਇਹ ਨਹੀਂ ਮੰਨਦੇ ਉਹ।
ਠੀਕ ਆ ਨਾ? ਹਾਂ ਉਹ ਵੀ ਦਿਖਾ ਦੇ। ਬੱਕਰੀ ਤੂੰ ਲਿਜਾਣੀ ਆ, ਮੈਂ ਇੱਕ ਹੀ ਗੱਲ ਕਹੂੰਗਾ, ਹਜ਼ਾਰ ਨਹੀਂ ਘਟਾਉਂਦਾ, ਪੰਜ ਸੌ ਨਹੀਂ ਘਟਾਉਂਦਾ, ਅਠਾਈ ਹਜ਼ਾਰ ਦੀ ਫੜ ਕੇ ਲੈ ਜਾ, ਅਠਾਈ ਹਜ਼ਾਰ ਦੀ।
ਹਾਂ ਜਮਾ ਕਿੰਨੇ ਦੀ? ਨਹੀਂ ਬਈ ਸਾਈ ਦੀ ਨਹੀਂ ਫੜਨੀ ਹੈਗੀ।
ਹਾਂ
ਹੁਣ ਬਈ ਮੈਂ ਕਹਿੰਦਾ ਇੱਕ ਦੀ ਹੋਰ ਤੇਰੀ ਦੋ ਤੇਰੇ ਦੋ ਬਗੀਆਂ ਨਹੀਂ ਆ।
ਨਾ ਪਤਾ ਕੀ ਗੱਲ ਆ ਚਾਚਾ, ਮੈਂ ਤੇਰੀ ਗੱਲ ਨਾਲ ਸਹਿਮਤ ਆ, ਇੱਕ ਵੇਚ ਦੇ, ਦੋ ਵੇਚ ਦੇ, ਤਿੰਨ ਵੇਚ ਦੇ।
ਹੈਂ ਆ ਫੜ ਯਾਰ, ਜਾਂ ਪੂਰੇ ਪੱਚੀ ਹਜ਼ਾਰ ਦੀ ਬੱਕਰੀ ਰੱਖ ਲੈ।
ਹਾਂ ਨਹੀਂ, ਮੈਂ ਤੇਰੀ ਮੈਂ ਤੇਰੇ ਦਿਲ ਦੀ ਬੁੱਝ ਗਿਆ ਸੀ।
ਉਹ ਦੋ ਵਿੱਚ ਤੂੰ
ਨਹੀਂ।
ਖੜ ਜਾ ਯਾਰ ਇੱਕ ਮਿੰਟ, ਗੱਭਣ ਬੱਕਰੀ ਆਏਗਾ ਹਾਂ ਖਬਰਾਂ ਇਹ ਕਿਵੇਂ ਹੋਊ ਯਾਰ?
ਯਾਰ ਯਾਰ ਗੱਬਣ ਹੋਣਾ ਸੀ ਮੇਰੀ ਕਿਹੜੀ ਦੇ?
ਇੱਕ ਮਿੰਟ, ਦੋ ਬੱਚੇ ਵੀ ਹੋਣ ਬੱਕਰੀ ਮਗਰ, ਜੇ ਇਹਦੇ ਨਾਲ ਦੋ ਬੱਚੇ ਹੁੰਦੇ ਤੇ ਕਿੰਨਾ ਮੁੱਲ ਵੱਢ ਜਾਂਦੀ।
ਹਾਂ ਫੇਰ ਕੀ ਵੜਦੀ, ਕੀ ਵੜਦੀ ਐ?
ਹੈ ਤਾਂ ਇਹ ਗਾਂ ਸੂਣ ਵਾਲੀ ਐ। ਨਹੀਂ ਬੱਚੇ ਦਾ ਚੱਲ ਆਨਾ ਹੋਈ ਜਾ ਕੇ ਵੇਚ ਲਾਂਗੇ
ਹਾਂ ਫਿਰ ਉਹ ਬੱਚੇ ਦਾ ਦਊਗੀ ਜਾਂ ਢਿੱਡ 'ਚ ਨੇ ਜਾਂ ਮਗਰ ਨੇ, ਗੱਲਾਂ ਤਾਂ ਦੋ ਹੀ ਨੇ।
ਯਾਰ। ਹੁਣ ਤੇਰੀ ਬੱਕਰੀ ਇੱਕ ਦੇ ਇੱਥੋਂ ਇੱਥੋਂ ਇੱਕ ਇੱਕ ਦੀ ਹੋਰ ਦਵਾ ਦੇਣਾ।
ਹੈਂ ਹਾਂ ਯਾਰ ਚਾਚਾ ਪਤਾ ਗੱਲ ਆ, ਚਾਹੇ ਇੱਕ ਦਵਾ ਚਾਹੇ ਇੱਕ ਵੀ ਨਾ ਦਵਾ, ਗੱਲ ਮੈਂ ਤਾਂ ਇਹ ਕਰਦਾ।
ਐ ਕੌਣ ਦਵਾਈ ਹੁਣ ਯਾਰ? ਬੱਕਰੀ ਦਾ ਖਾਲ ਦਾ ਘੱਟਦਾ ਹੁਣ ਹਜ਼ਾਰ ਰੁਪਇਆ ਲਾਓ, ਦੂਜਾ ਲੈ ਜੂ।
ਹਾਂ ਯਾਰ ਖਾਲ ਘਟਦਾ ਫਿਰ ਤੈਨੂੰ ਪਤਾ ਹੀ ਆ ਹੁਣ ਬੱਕਰੀ।
ਨਹੀਂ ਹੁਣ ਖਾਲ ਦਾ ਘੜਿਆ ਗਿਆ ਯਾਰ, ਉਹਦਾ ਨੱਕਾ ਵੱਢਣਾ ਦੇਖੋ ਬਾਈ।
ਨਹੀਂ, ਪਾਣੀ ਅੱਗੋਂ ਉਹ ਨਹੀਂ ਛੱਡਦਾ, ਇਹਦਾ ਖੜਤਾ ਨਾ।
ਨਹੀਂ ਇੱਕ ਮਿੰਟ ਖੜ ਜਾਓ, ਹੁਣ ਤਾਂ ਆਪਾਂ ਸਾਰਾ ਮੁੱਲ ਕਰ
ਖਾਲ ਦਾ ਖੱਟਿਆਗਾ ਪਾਣੀ, ਉਹ ਨਹੀਂ ਛੱਡਦਾ ਅੱਗੋਂ।
ਮੈਂ ਤਾਂ ਸਾਰਾ ਹੀ ਰਾਹ ਦੇਤਾ ਵੀਰੇ ਯਾਰ।
ਗਏ ਜਾਂ ਦੇਖ ਸਾਰਾ ਕੁਝ ਆਪਾਂ ਕਰ ਲਿਆ। ਇਹ ਤੋਂ ਬਾਅਦ ਜਦੋਂ ਕੋਈ ਵਾਲਾ ਹਜ਼ਾਰ ਖੰਡ ਪਾ ਕੇ ਲਾ ਲੈ ਜੂ।
ਨਹੀਂ, ਹਜੇ ਉਹ ਤਾਂ ਮੰਨ ਨਹੀਂ ਮੰਨਦਾ, ਕਹਿੰਦਾ ਮੋਟਰ ਦਾ ਛੀਂਹ ਨਹੀਂ ਛੱਡਣਾ ਹੱਲੇ।
ਸ਼ੀਰ ਹੱਡੀ ਖੜਾ ਹੈ ਤਾਂ ਫੜਾ
ਨਾ, ਆਪਾਂ ਤਾਂ ਖਾਲਾ ਤਿਆਰ ਕਰਤਾ, ਛੀਂਹ ਨਹੀਂ ਛੱਡਦਾ ਮੋਟਰ ਵਾਲਾ ਹੁਣ। ਚਾਚਾ ਦੇਖੀ।
ਸਾਢੇ ਪੱਚੀ ਬੱਕਰੀ ਦੇ ਯਾਰ।
ਨਹੀਂ
ਉਹ ਖੜ ਜਾ ਸਲਾ
ਬਾ ਬੱਕਰੀ ਤੈਨੂੰ ਦੇਤੀ
ਕੀ ਮੈਂ ਦਿੱਤੀ ਹੁਣ ਕੀ ਪਤਾ ਲੱਗਾ।
ਬਾ, ਹੁਣ ਮੈਂ ਦੁਬਾਰੇ ਨਹੀਂ ਕਹਿਣਾ।
ਹਾਂ
ਛੱਬੀ ਹਜ਼ਾਰ ਦੀ ਬੱਕਰੀ ਦਾ ਕੰਨ ਫੜ ਲਾ ਬਸ
ਨਾ
ਨਹੀਂ ਬਈ, ਉਹਨੇ ਉਹ ਉਹਦੀ ਜ਼ਬਾਨ ਤੇ ਦੂਜੀ ਦੂਜੀ ਦਿਖਾ ਦੇ, ਦੂਜੀ ਦਿਖਾ ਦੇ।
ਬਸ। ਪਰ ਮੈਂ ਵੀ ਖੜ ਜਾ, ਇਹਦੀ ਜ਼ਬਾਨ ਤੇ ਮੇਰੀ ਗੱਲ ਸੁਣ ਲੈ, ਉਹਦੇ 'ਚ ਮੇਰੀ ਸੁਣ ਲੈ ਗੱਲ। ਇੱਕ ਹਜ਼ਾਰ ਰੁਪਿਆ ਕਹਿ ਕੇ ਲੈ ਰਿਹਾ, ਨੇਮੀ ਗੱਲ ਆ, ਮੰਨਣਾ ਨਾ ਮੰਨਣਾ ਤੇਰੀ ਮਰਜ਼ੀ ਆ, ਜੇ ਤੇਰਾ ਜੀ ਕਰਦਾ ਲੈ ਲੈਣਾ, ਬੱਕਰੀ ਦਾ ਕੰਨ ਫੜ ਲੈ ਭਰਾਵਾ। ਅਠਾਈ ਤੋਂ ਤੈਨੂੰ ਮੈਂ ਸਿੱਧਾ ਹੀ ਕਹਿਤਾ ਯਾਰ, ਉਹ ਲਿਖਿਆਈ ਪਿੱਛੇ ਨਹੀਂ ਮਰਦੇ ਯਾਰ।
ਲਿਖਾਈ ਛੋਟੀ ਲਿਖਾਈ ਛੋਟੀ ਹੋਊ। ਚੱਲ ਦੂਜੀ ਦਿਖਾ ਫਿਰ, ਹੋ ਗਈ ਚੱਲ ਪੱਚੀ ਦੀ ਛੱਬੀ ਦੀ।
ਹਾਂ
ਦੂਜੀ ਦਿਖਾ ਗੜੀ ਦਿਖਾਉਣਾ ਹੁਣ ਹੋ ਗਈ ਬਾਈ।
ਇਹ ਹੋ ਗਈ।
ਆ ਲੈ ਫੜ।